ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਖਾਲਸਾ ਜੀ, ਜਿਸ ਤਰ੍ਹਾਂ ਕਿ ਕੁਦਰਤ ਦੀ ਕਰੋਪੀ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਵੱਡੀ ਤਬਾਹੀ ਮਚੀ ਹੋਈ ਆ, ਔਰ ਜਿੱਥੇ ਤਬਾਹੀ ਮਚੀ ਹੋਈ ਆ, ਉੱਥੇ ਨਾਲ ਹੀ ਜਿਹੜੀ ਗੁਰੂ ਦੀ ਸਿੱਖੀ ਆ, ਸੇਵਕੀ ਆ, ਜਾਂ ਭਾਈ ਕਨ੍ਹਈਏ ਦੇ ਵਾਰਸ ਨੇ ਜਿਹੜੇ ਸਾਡੀ ਕੌਮ, ਉਹਨਾਂ ਵੱਲੋਂ ਥਾਂ ਪਰ ਥਾਂ ਆਪੋ ਆਪਣੀ ਜ਼ਿੰਮੇਵਾਰੀਆਂ ਦੇ ਤਹਿਤ ਆਪਣੀ ਜ਼ਮੀਰ ਦੀ ਆਵਾਜ਼ ਨੂੰ ਸੁਣਦਿਆਂ ਹੋਇਆਂ ਸੰਗਤ ਦੀਆਂ ਮੁਸ਼ਕਲਾਂ ਨੂੰ ਘੱਟ ਕਰਨ ਵਾਸਤੇ, ਹਾ ਦਾ ਨਾਅਰਾ ਮਾਰਨ ਵਾਸਤੇ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਚੰਗੇ ਲੋਕ ਜਿਹੜੇ ਨੇ ਉਹ ਅੱਗੇ ਆਏ ਨੇ। ਇਸੇ ਤਰ੍ਹਾਂ ਹੀ ਗੁਰਦੁਆਰਾ ਬਾਬਾ ਬੀੜ ਸਾਹਿਬ, ਬਾਬਾ ਬੁੱਢਾ ਸਾਹਿਬ ਜੀ, ਕਾਰ ਸੇਵਾ ਬਾਬਾ ਖੜਕ ਸਿੰਘ ਜੀ, ਜੋ ਬਹੁਤ ਹੀ ਨਾਮਵਰ ਸੰਤ ਸਨ ਔਰ ਉਹਨਾਂ ਵੱਲੋਂ ਵਰਸਾਏ ਹੋਏ ਜਿਹੜੇ ਹੁਣ ਦੇ ਮੌਜੂਦਾ ਸੰਸਥਾ ਚੱਲ ਰਹੀ ਆ ਬਾਬਾ ਸੰਤੋਖ ਸਿੰਘ ਜੀ, ਔਰ ਉਹਨਾਂ ਦੇ ਨਾਲ ਜਿੰਨੇ ਵੀ ਹੋਰ ਸੰਗੀ ਸਾਥੀ ਨੇ ਪੂਰੇ ਜਥੇ ਦੇ ਨਾਲ ਨਗਰ ਮਹਿਦੀਪੁਰ ਵਿੱਚ ਪਹੁੰਚੇ ਨੇ ਔਰ ਇੱਥੇ ਆ ਕੇ ਉਹਨਾਂ ਸੰਗਤ ਦਾ ਦੁੱਖ ਦਰਦ ਜਿਹੜਾ ਹੈ ਉਹ ਵੰਡਾਇਆ ਹੈ ਔਰ ਨਾਲ ਦੀ ਨਾਲ ਹੀ 50,000 ਰੁਪਇਆ ਇਸ ਬੰਨ ਦੀ ਸੁਰੱਖਿਆ ਵਾਸਤੇ ਖਰਚ ਕਰਨ ਵਾਸਤੇ ਉਹ ਲੈ ਕੇ ਆਏ ਨੇ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ, ਬਹੁਤ ਰਿਣੀ ਹਾਂ ਔਰ ਵਾਹਿਗੁਰੂ ਕਿਰਪਾ ਕਰੇ। ਅਸੀਂ ਜਿੱਥੇ ਮਾਇਆ ਲੈ ਕੇ ਆਏ ਨੇ, ਉੱਥੇ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਡੇ ਵਾਸਤੇ, ਸੰਗਤ ਵਾਸਤੇ, ਇਹ ਮੁਸੀਬਤ ਨੂੰ ਘੱਟ ਕਰਨ ਵਾਸਤੇ ਪਰਮੇਸ਼ਰ ਅੱਗੇ, ਗੁਰੂ ਅੱਗੇ ਅਰਦਾਸ ਵੀ ਕੀਤੀ ਜਾਵੇ, ਤਾਂ ਕਿ ਜਿਹੜਾ ਹੈ ਉਹ ਇਹ ਮੁਸੀਬਤਾਂ ਵਾਹਿਗੁਰੂ ਗੁਰੂ ਸਾਹਿਬ ਜਿਹੜਾ ਨਿਵਾਰਨ ਕਰਨ। ਸੋ ਖਾਲੀ ਤੋੜੇ ਵੀ ਬਹੁਤ ਸਾਰਾ ਹੋਰ ਸਾਜੋ ਸਮਾਨ ਵੀ, ਕੀਮਤੀ ਸਾਜੋ ਸਮਾਨ ਜਿਹੜਾ ਬੰਨਾਂ ਦੀ ਸੁਰੱਖਿਆ ਵਾਸਤੇ ਵਰਤੋਂ ਵਾਸਤੇ ਆ ਸਕਦਾ ਹੈ, ਉਹ ਵੀ ਲੈ ਕੇ ਆਏ ਨੇ। 50,000 ਰੁਪਇਆ ਜਿਹੜਾ ਹੈ ਆਪਣਾ ਸੰਗਤ ਦਾ ਵਾਸਤੇ ਇੱਥੇ ਲੈ ਕੇ ਆਏ ਨੇ। ਅਸੀਂ ਪੂਰੀ ਸੰਸਥਾ ਦਾ, ਬਾਬਾ ਸੰਤੋਖ ਸਿੰਘ ਜੀ ਦਾ, ਬਾਬਾ ਖੜਕ ਸਿੰਘ ਵੱਲੋਂ ਵਰਸਾਏ ਹੋਏ ਬਾਬਾ ਦਰਸ਼ਨ ਸਿੰਘ ਜੀ ਜਿਹੜੇ ਸਨ, ਉਹ ਪੂਰੀ ਸੰਸਥਾ ਦਾ ਹੀ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ। ਨਗਰ ਮਹਿਦੀਪੁਰ, ਕਿਉਂਕਿ ਸਾਡਾ ਨਗਰ ਦਾ ਬਹੁਤ ਹੀ ਪ੍ਰੇਮ ਆ। ਗੱਫਾ ਪਾਣੀ ਜਦੋਂ ਵੀ ਸਿੰਘ ਜਿਹੜੇ ਆ, ਇੱਥੋਂ ਸਿੰਘ ਬਹੁਤ ਜੁੜੇ ਹੋਏ ਨੇ ਔਰ ਪ੍ਰਸ਼ਾਦਾ ਪਾਣੀ ਉਗਰਾਹੀ ਕਰਕੇ ਉੱਥੇ ਭੇਜਦੇ ਰਹਿੰਦੇ ਆ। ਸੋ ਉਹ ਕਿਤੇ ਨਾ ਕਿਤੇ ਪ੍ਰੇਮ ਹੁੰਦਾ ਹੈ, ਪ੍ਰੇਮ ਦੀਆਂ ਤੰਦਾਂ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਦੇ ਬੱਝੇ ਹੋਏ ਸੰਤ ਜਿਹੜੇ ਮਹਾਂਪੁਰਖ ਸਾਡੇ ਕੋਲ ਆਏ ਨੇ, ਅਸੀਂ ਇਹਨਾਂ ਦੇ ਰਿਣੀ ਆ। ਗੁਰੂ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਕਿ ਪ੍ਰਮਾਤਮਾ ਨੇ ਐਸੀ ਕੌਮ ਪੈਦਾ ਕੀਤੀ ਆ ਕਿ ਜਿਹੜੀ ਦੂਜੇ ਦਾ ਦੁੱਖ ਦਰਦ ਵੰਡਾਉਂਦੀ ਆ। ਅੱਜ ਕੱਲ੍ਹ ਮੌਜੂਦਾ ਸਥਿਤੀ ਦੇ ਵਿੱਚ ਸਰਕਾਰ ਦੇ ਪ੍ਰਬੰਧ ਜਿਹੜੇ ਨੇ ਉਹ ਛੋਟੇ ਪੈ ਗਏ, ਕਿਉਂਕਿ ਤਬਾਹੀ ਵੱਡੀ ਆ। ਸੋ ਇਸ ਕਰਕੇ ਬਹੁਤ ਸਾਰੀਆਂ ਸੰਸਥਾਵਾਂ ਲੋਕਾਂ ਦਾ ਦਰਦ ਜਿਹੜਾ ਹੈ ਉਹ ਵੰਡਾਉਣ ਵਾਸਤੇ ਮੈਦਾਨ ਦੇ ਵਿੱਚ ਆਈਆਂ ਨੇ ਔਰ ਉਹਨਾਂ ਨੇ ਲੋਕਾਂ ਦਾ ਦਰਦ ਜਿਹੜਾ ਆਪਦੇ ਮੋਢਿਆਂ ਤੇ ਚੁੱਕਿਆ ਹੈ। ਬੜੀ ਚੰਗੀ ਗੱਲ ਆ, ਬਹੁਤ ਧੰਨਵਾਦ ਆ।
ਬਹੁਤ ਧੰਨਵਾਦ ਅਸੀਂ ਪੂਰੇ ਨਗਰ ਮਹਿਦੀਪੁਰ ਵੱਲੋਂ ਕਰ ਰਹੇ ਹਾਂ। ਸੋ ਇੰਨੀਆਂ ਹੀ ਬੇਨਤੀਆਂ ਕਰਦੇ ਬਾਬਾ ਸੰਤੋਖ ਸਿੰਘ ਜੀ, ਬਾਬਾ ਖੜਕ ਸਿੰਘ ਜੀ, ਬਾਬਾ ਦਰਸ਼ਨ ਸਿੰਘ ਜੀ ਔਰ ਉਹਨਾਂ ਦੇ ਨਾਲ ਆਏ ਹੋਰ ਪਤਵੰਤੇ ਸੱਜਣਾਂ ਦਾ ਧੰਨਵਾਦ ਕਰਦੇ ਹਾਂ ਕਿ ਇਸ ਦੁੱਖ ਦੀ ਘੜੀ, ਇਸ ਮੁਸੀਬਤ ਦੀ ਘੜੀ ਦੇ ਵਿੱਚ ਉਹ ਸਾਡਾ ਦੁੱਖ ਵੰਡਾਉਣ ਵਾਸਤੇ ਆਏ ਆ। ਸੋ ਇੰਨੀਆਂ ਹੀ ਬੇਨਤੀਆਂ ਦੇ ਨਾਲ ਖਿਮਾ ਦੇ ਜਾਚਕ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।